ਕੀ ਹਾਲ ਚਾਲ ਸਾਰੇ ਮਿੱਤਰ ਪਿਆਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਉਮੀਦ ਕਰਦੇ ਹਾਂ ਤੁਹਾਡੇ ਪਾਣੀ ਦਾ ਜਿਹੜੇ ਹੜ੍ਹਾਂ ਦੀ ਮਾਰ ਆ ਉਹ ਘਟੀ ਹੋਵੇ, ਹਨਾ। ਅਰਦਾਸ ਕਰਦੇ ਹੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਤੇ ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ, ਪਰ ਹੁਣ ਆਪਾਂ ਇਹ ਮੁੱਦੇ ਤੇ ਨਾ ਬਹੁਤ ਵੀਡੀਓ ਬਣਾ ਚੁੱਕੇ ਹਾਂ, ਹਨਾ। ਇਹ ਨਾ ਕਹੋ ਕਿ ਮੈਨੂੰ ਤੁਸੀਂ ਵੀਰੇ ਹੋਰ ਹੀ ਕੰਮਾਂ 'ਚ ਪੈ ਰਹੇ ਹੋਵੋਗੇ, ਕਿਉਂਕਿ ਆਪਣਾ ਕੰਮ ਆ ਇੱਕ ਵੀਡੀਓ ਬਣਾਉਣੀ ਆ, ਆਪਾਂ ਜਾਗਰੂਕ ਵੀ ਕਰਦੇ ਹਾਂ, ਹਨਾ। ਤੇ ਅੱਜ ਕੱਲ੍ਹ ਇੱਕ ਹੋਰ ਮੁੱਦਾ ਭਖ ਰਿਹਾ ਸੀਗਾ, ਹਨਾ, ਵਿੱਚ ਵਿੱਚ ਦੀ, ਕਿਉਂਕਿ ਆਪਣਾ ਮੇਨਲੀ ਕੰਮ ਜਿਹੜਾ ਉਹ ਮੋਡੀਫਿਕੇਸ਼ਨ ਵਾਲੀਆਂ ਵੀਡੀਓ ਦਾ, ਤੇ ਆਪਾਂ ਲਗਭਗ ਹਰ ਮੁੱਦੇ ਤੇ ਵੀਡੀਓ ਪਾਉਣ ਦਾ ਮਤਲਬ ਫਰਜ਼ ਜਿਹਾ ਸਮਝਦੇ ਹੈਗੇ, ਹਨਾ। ਕੋਈ ਜਿੱਥੇ ਵੀ ਪੰਜਾਬ ਦੀ ਸੇਵਾ ਹੋਵੇ ਆਪਾਂ ਉੱਥੇ ਖੜ੍ਹੇ ਹੈਗੇ। ਤੇ ਇੱਕ ਜਿਹੜਾ ਮੁੱਦਾ ਭਖ ਰਿਹਾ ਅੱਜ ਕੱਲ੍ਹ, ਹਨਾ, ਕਿ ਮੋਡੀਫਿਕੇਸ਼ਨ ਵਾਲੇ ਟਰੈਕਟਰ, ਹਨਾ, ਮੋਡੀਫਿਕੇਸ਼ਨ ਵਾਲੇ ਟਰੈਕਟਰਾਂ ਨੇ ਆਹ ਵੀ ਕੀਤਾ, ਉਹ ਵੀ ਕੀਤਾ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਹਨਾ ਯਾਰ, ਜਦੋਂ ਆਪਣੀ ਚੀਜ਼ ਨੂੰ ਕਿਸੇ ਨੇ ਮਾੜਾ ਕਿਹਾ ਸੀਗਾ, ਹਰ ਚੀਜ਼ ਨੂੰ ਕਿ ਮੋਡੀਫਿਕੇਸ਼ਨ ਟਰੈਕਟਰ ਆਏ ਆ, ਕਿਸੇ ਨੇ ਕਿਹਾ ਸੀਗਾ ਕਿ ਮਤਲਬ ਵੈਸੇ ਟਰੈਕਟਰ ਨੇ, ਖੰਭੇ ਖਿੱਚਣ ਦੇ ਨੇ, ਖੰਭੇ ਢਾਉਣ ਦੇ ਨੇ, ਇਹ ਹੈ ਨਾ, ਬਹੁਤ ਕੁਛ। ਤੇ ਹੁਣ ਉਹੀ ਟਰੈਕਟਰਾਂ ਨੇ ਬਹੁਤ ਸਾਰੀ ਸੇਵਾ ਨਿਭਾਈ ਹੈਗੀ, ਦਰਿਆਵਾਂ 'ਤੇ ਬੰਨ੍ਹ ਲਾਏ ਨੇ, ਉੱਥੇ ਕੋਈ ਚੀਜ਼ ਕੰਮ ਨਹੀਂ ਆਈ ਜਿੱਥੇ ਆਪਣੇ ਟਰੈਕਟਰ ਕੰਮ ਆਏ ਹੈਗੇ। ਤੁਸੀਂ ਇੱਦਾਂ ਦੇਖੋ, ਪੰਜਾਬ ਦੇ ਵਿੱਚ ਐਡੇ ਐਡੇ ਹੜ੍ਹ ਆਏ ਹੈ ਨਾ, ਟਰੈਕਟਰਾਂ ਕਰਕੇ ਆਪਾਂ ਜਿਉਂਦੇ ਹੈਗੇ। ਭਾਵੇਂ ਯਾਰ ਇੱਕ ਜਿਹਦੇ ਕੋਲ ਟਰੈਕਟਰ ਆ ਉਹੀ ਬੰਦਾ ਕਿਸ਼ਤਾਂ ਭਰਦਾ। ਤੇ ਪੰਜਾਬ ਦੇ ਵਿੱਚ ਤੁਸੀਂ ਮੈਂ ਗਾਣਿਆਂ ਦੇ ਵਿੱਚ ਹੀ ਦੇਖਿਆ, ਬਿਨਾਂ ਗਾਣੇ ਤੋਂ ਮੈਂ ਅੱਜ ਤੱਕ ਇਹ ਦੇਖਿਆ ਨਹੀਂ, ਅੱਖੀਂ ਨਹੀਂ ਦੇਖਿਆ, ਹੋ ਸਕਦਾ ਹੋਵੇ, ਅੱਖੀਂ ਨਹੀਂ ਦੇਖਿਆ। ਆਪਾਂ ਇਹ ਕਹਿ ਸਕਦੇ ਕਿ ਬੈਂਕ ਵਾਲੇ ਆਪਣਾ ਟਰੈਕਟਰ ਚੱਕ ਕੇ ਲਿਜਾਂਦੇ। ਹੁਣ ਜਿਹੜਾ ਬੰਦਾ ਟਰੈਕਟਰ ਲੈਂਦਾ ਪੰਜਾਬ ਦੇ ਵਿੱਚ, ਉਹ ਕਿਸ਼ਤਾਂ ਵੀ ਭਰਦਾ ਬਈ, ਤੇ ਕਿਸੇ ਦਾ ਹੱਕ ਨਹੀਂ ਬਣਦਾ ਕਿ ਇਹਨਾਂ ਦੇ ਟਰੈਕਟਰ ਜ਼ਬਤ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਤੇ ਹੁਣ ਆਪਾਂ ਮੇਨ ਮੁੱਦੇ 'ਤੇ ਆਉਣੇ ਹੈਗੇ। ਜੱਗੇ ਬੋਸ ਦੀ ਮੋਡੀਫਿਕੇਸ਼ਨ ਦਾ ਬੜਾ ਨਾਂ ਹੋਈ ਜਾਂਦਾ ਨਾ ਕਿ ਇਹਨਾਂ ਦੇ ਕੀਤੇ ਟਰੈਕਟਰ ਉੱਥੇ ਐਂ ਚੱਲਦੇ ਨੇ, ਐਂ ਚੱਲਦੇ ਨੇ। ਹੁਣ ਆਪਾਂ ਇੱਕ ਮੋਡੀਫਿਕੇਸ਼ਨ ਦੀ ਗੱਲ ਕਰਦੇ ਆਂਗੇ। ਜੇ ਜੱਗੇ ਬੋਸ ਦੇ ਟਰੈਕਟਰ ਮੋਡੀਫਾਈ ਕੀਤੇ ਨੇ, ਉਹ ਕਿੰਨਾ ਕੁ ਟਾਈਮ ਚੱਲਣਗੇ? ਕੀ ਮੰਨ ਕੇ ਚੱਲ ਸਾਲ ਚੱਲਣਗੇ, 2 ਸਾਲ ਚੱਲਣਗੇ, 6 ਮਹੀਨੇ ਚੱਲਣਗੇ, 10 ਮਿੰਟ ਚੱਲਣਗੇ, ਕਿਵੇਂ ਚੱਲਣਗੇ, ਉਹਦੀ ਗੱਲ ਕਰਦੇ ਹਾਂ। ਕਿਉਂਕਿ ਆਪਾਂ ਇਹ ਬਹੁਤ ਟਾਈਮ ਤੋਂ ਲੋਕ, ਮੈਂ ਕਮੈਂਟਾਂ ਦੇ ਵਿੱਚ ਦੇਖ ਰਿਹਾ ਬਈ ਸਾਲ ਕੁ ਨੂੰ ਸਾਰਾ ਸਮਾਨ ਖੋਲ੍ਹ ਕੇ ਪੇਟੀ 'ਤੇ ਪਿਆ ਹੋਊ, ਸਾਲ ਕੁ ਨੂੰ ਐਂ ਹੋਊਗਾ। ਜੱਗੇ ਬੋਸ ਦੇ ਟਰੈਕਟਰ ਮੋਡੀਫਾਈ ਕੀਤੇ, ਇਕੱਲੇ ਸਲਿੱਪ ਮਾਰਦੇ ਆ, ਕੰਮ ਨਹੀਂ ਕਰਦੇ, ਹਨਾ। ਤੇ 2 ਸਾਲਾਂ ਨੂੰ ਜਦੋਂ ਟਰੈਕਟਰ ਬਈ ਮਤਲਬ ਪੂਰਾ ਹੰਢਾਇਆ ਆਪਾਂ, ਤੇ ਉਹ ਤੋਂ ਬਾਅਦ ਆਪਾਂ ਨੂੰ ਸਾਰਾ ਸਮਾਨ ਖੋਲ੍ਹ ਕੇ ਜੱਗੇ ਬੋਸ ਵਾਲਾ ਅੰਦਰ ਰੱਖਣਾ ਪਊਗਾ। ਇਹ ਚੀਜ਼ਾਂ ਆਪਾਂ ਨੂੰ ਸੁਣਨ ਨੂੰ ਮਿਲੀਆਂ ਨੇ। ਹੁਣ ਇਹਦੀ ਗੱਲ ਕੀ ਹੈਗੀ, ਜਦੋਂ ਆਪਾਂ ਇੱਕ ਚੀਜ਼ ਨੂੰ ਇੱਕ ਮਾਇਨੇ ਦੇ ਵਿੱਚ ਚਲਾਈਏ, ਹੁਣ ਮੈਂ ਐਂ ਲਾ ਲਓ 23-24 ਸਾਲ ਦਾ, ਜੇ ਮੈਂ 10 ਕਿੱਲੋ ਵਜਨ ਚੱਕ ਸਕਦਾ ਗਾ, ਮਤਲਬ ਐਗਜ਼ਾਮਪਲ ਦਿੰਦੇ ਹਾਂ, ਹੁਣ ਮੇਰੇ 'ਤੇ ਨਾ ਆ ਜਾਇਓ ਤੁਸੀਂ, 10 ਕਿੱਲੋ ਵਜਨ ਚੱਕ ਸਕਦਾ ਗਾ, ਤੇ ਉਸ ਤੋਂ ਬਾਅਦ ਮੈਂ ਰੋਜ਼ 15-20 ਕਿੱਲੋ ਚੱਕਿਆ ਕਰਾਂ, ਹਨਾ। ਕਿੱਥੇ ਦਾ ਵੀਰੇ ਮੈਂ 11 ਕਿੱਲੋ ਚੱਕਣਾ, 12 ਕਿੱਲੋ ਉਮਰ ਦੇ ਹਿਸਾਬ ਨਾਲ, ਪਰ ਮੈਂ ਅੱਜ ਹੀ 20 ਕਿੱਲੋ ਚੱਕਿਆ ਕਰੂੰ ਤਾਂ ਨੋਰਮਲ ਜਿਹੀ ਗੱਲ ਆ, ਮੇਰੀ ਬੋਡੀ ਦੇ ਪਾਰਟਸ ਨੂੰ ਡੈਮੇਜ ਹੋਊਗਾ, ਭਾਵੇਂ ਉਹ ਬੋਨਸ ਹੋਣ, ਭਾਵੇਂ ਉਹ ਨਰਵ ਸਿਸਟਮ ਹੋਵੇ, ਹਨਾ, ਕੋਈ ਵੀ ਹੋਵੇ, ਆਪਾਂ ਨੂੰ ਤਕਲੀਫ ਵੀ ਹੋਊਗੀ, ਤੰਗ ਵੀ ਹੋਵਾਂਗੇ। ਇੱਦਾਂ ਹੀ ਇੱਕ ਮਸ਼ੀਨਰੀ ਆ, ਮਸ਼ੀਨਰੀ ਨੂੰ ਬੰਦਿਆਂ ਵਾਂਗ ਸਮਝਿਆ ਜਾਵੇ।
ਇੱਕ ਜਿਹੜਾ ਮੋਡੀਫਾਈ ਕੀਤਾ ਹੋਇਆ ਟਰੈਕਟਰ ਆ ਤੇ ਇੱਕ ਬੰਦਾ ਜਿਹੜਾ ਜਿੰਮ ਲਾ ਕੇ ਹੌਲੀ ਹੌਲੀ ਬਣਿਆ ਹੁੰਦਾ, ਉਹ ਇੱਕੋ ਚੀਜ਼ ਹੁੰਦੀ ਹੈਗੀ। ਹੁਣ ਜੇ ਤੁਸੀਂ ਆਖੋਗੇ ਕਿੱਦਾਂ, ਜੇ ਆਪਾਂ ਇੱਕ ਮੋਡੀਫਿਕੇਸ਼ਨ ਇੱਕ ਮਾਇਨੇ ਦੇ ਵਿੱਚ ਕਰਦੇ ਹਾਂ, ਇੱਕ ਸਹੀ ਰਫਤਾਰ ਦੇ ਵਿੱਚ ਕਰਦੇ ਹਾਂ, ਕਿੱਦਾਂ ਕਰਨੀ ਆ, ਪ੍ਰੋਪਰ ਉਹਦੀ ਬਰਨਿੰਗ ਹੋਵੇ, ਹਰ ਚੀਜ਼ ਉਹਦੀ ਪ੍ਰੋਪਰ ਹੋਵੇ। ਹੁਣ ਜੇ ਮੈਂ ਆਖਾਂ ਵੀਰੇ, ਮੈਂ ਆਸ਼ਾ ਆਪਣੇ ਦਿਲਾਂ ਦਾ ਰਾਜਾ, ਆਪਾਂ ਆਸ਼ੇ ਨੂੰ ਮਾੜਾ ਨਹੀਂ ਕਹਿੰਦੇ। ਹੁਣ ਜੇ ਮੈਂ ਆਸ਼ਾ ਟਰੈਕਟਰ ਨੂੰ 24 HP ਦਾ ਬਾਈ ਮੈਂ ਆਖਾਂ, ਇੰਜਨ ਉਹਦਾ ਚਲੋ ਮੋਡੀਫਾਈ ਇੰਨਾ ਨਹੀਂ ਹੋ ਸਕਦਾ ਹਨਾ, ਚਲੋ ਤਿੰਨ ਸਿਲੰਡਰ ਇੰਜਨ ਰੱਖ ਦਈਏ ਤੇ ਬਈ ਚਲੋ ਬਈ ਮੈਨੂੰ 70 75 HP ਦਾ, ਉਹ ਕਿੱਦਾਂ ਪੋਸੀਬਲ ਆ? ਹੁਣ ਇਹ ਮੈਨੂੰ ਦੱਸ ਦਿਓ ਗੱਲ। ਉਹ ਵਿਚਾਰੇ ਦਾ ਕੰਮ ਆ ਜਿਹੜਾ 25 HP ਤੱਕ ਦਾ ਹਨਾ, ਚਲੋ ਧੱਕੇ ਤੋਂ ਮੇਰੇ ਨਾਲ 40 45 HP ਦਾ ਵੀ ਕਰ ਦੂ, ਉਹ 70 75 ਵਾਲਾ ਧੱਕਾ ਕਰਾਂਗੇ, ਉਹ ਗਰੀਬ ਬੰਦਾ ਕਿੱਥੋਂ ਝੱਲੂਗਾ ਯਾਰ? ਇਹ ਵੀ ਦੇਖੋ। ਹੁਣ ਜਿਹੜੇ ਟਰੈਕਟਰ ਨੇ ਉਹ ਕਰਦੇ ਨੇ, ਨਿਊ ਹੋਲੈਂਡ ਕਰਦੇ ਨੇ, ਮੰਨ ਕੇ ਚਲੋ ਜੌਂਡੀਅਰ ਕਰਦੇ ਨੇ, ਕੋਈ ਵੀ ਟਰੈਕਟਰ, ਆਪਾਂ ਟਰੈਕਟਰ ਤੇ ਨਹੀਂ ਆ ਰਹੇ ਅੱਜ, ਮੋਡੀਫਿਕੇਸ਼ਨ ਤੇ ਆ ਰਹੇ ਹੈਗੇ। ਜੇ ਉਹਨੂੰ ਇੱਕ ਚੰਗੀ ਤਰੀਕੇ ਨਾਲ ਮੋਡੀਫਾਈ ਕੀਤਾ ਹੋਊਗਾ, ਇਹ ਨਾ ਹੋਵੇ ਕਿ ਚਲੋ ਇੱਕ ਟਰਾਲੀ ਖਿੱਚ ਮੁਕਾਬਲੇ ਵਾਲਿਆਂ ਦੀ ਗੱਲ ਅਲੱਗ ਹੁੰਦੀ ਹੈ ਨਾ, ਉਹਨਾਂ ਨੇ ਚਲਾਉਣੀ ਟਰੈਕਟਰ 3-4 ਮਿੰਟ ਹੁੰਦਾ। ਫਿਰ ਲੋਕ ਕਹਿੰਦੇ ਵੀ ਆ ਜਾਂਦਾ ਜੱਗੇ ਬੌਸ ਵਾਲੇ ਤੋਂ ਅੱਗੇ। ਮੈਂ ਕੁਛ ਕੁ ਰੀਲਾਂ ਦੇਖੀਆਂ ਸੀ ਟਰਾਲੀ ਖਿੱਚ ਮੁਕਾਬਲੇ, ਜੱਗੇ ਬੌਸ ਦੇ ਟਰੈਕਟਰ ਨੇ ਵਧੀਆ ਪਰਫੋਰਮੈਂਸ ਕੀਤੀ ਸੀ ਤੇ ਹੋਰ ਵੀ ਜਿਹੜੇ ਮਤਲਬ ਇੱਕ ਖੇਤੀ ਲਈ ਮੋਡੀਫਿਕੇਸ਼ਨ ਕਰਦੇ ਨੇ, ਉਹਨਾਂ ਦੇ ਟਰੈਕਟਰਾਂ ਨੇ ਵੀ ਵਧੀਆ ਮਤਲਬ ਉਹ ਕੀਤੀ ਸੀਗੀ, ਆਪਦੀ ਦਿਖਾਈ ਸੀਗੀ, ਮਤਲਬ ਚੱਲਿਆ ਬਹੁਤ ਸੋਹਣੇ ਚੱਲੇ। ਪਰ ਜਿਹੜੇ ਇੱਕ ਟਰਾਲੀ ਖਿੱਚ ਮੁਕਾਬਲੇ ਤਵੀਆਂ ਟੋਚਨ ਵਾਲੇ ਵਾਸਤੇ ਮੋਡੀਫਾਈ ਕੀਤੇ, ਉਹ ਰੀਸ ਨਹੀਂ ਕਰਦੇ, ਮਤਲਬ ਜੱਗੇ ਬੌਸ ਵਾਲੇ ਉਹਦੀ ਰੀਸ ਨਹੀਂ ਕਰਦੇ, ਠੀਕ ਹੈ ਨਾ। ਤੇ ਉਹ ਰੀਸ ਕਿਵੇਂ ਕਰਾ ਸਕਦੇ ਆ? ਉਹਦੇ ਲਈ ਆਪਾਂ ਨੂੰ ਅਲੱਗ ਮੋਡੀਫਿਕੇਸ਼ਨ ਕਰਨੀ ਪਊਗੀ, ਓਵਰ ਤੇਲ ਦੇਣਾ ਪਊਗਾ, ਵੱਡੀ ਟਰਬੋ ਲਾਉਣੀ ਪਊ, ਉਹ ਚੱਲੂ 4-5 ਮਿੰਟ। ਹੁਣ ਇੱਦਾਂ ਗੱਲ ਆ ਗਈ, ਕੋਈ ਬੰਦਾ ਗਾ ਉਹ ਮੋਡੀਫਿਕੇਸ਼ਨ ਕਰਕੇ ਵੀ ਦੇ ਦੂ ਆਪਾਂ ਨੂੰ, ਕੋਈ ਚੱਕਰ ਨਹੀਂ, ਹਰ ਕੋਈ ਕਰ ਲੂ ਤਕੜੀ ਮੋਡੀਫਿਕੇਸ਼ਨ, ਪਰ ਇੱਕ ਜਿਹੜੀ ਐਟ the and ਉਤਲੇ ਲੈਵਲ the modification ਹੁੰਦੀ, ਉਹ ਬਹੁਤ ਘੱਟ ਲੋਕ ਕਰਦੇ ਨੇ। ਹੁਣ ਮੈਂ ਤੁਹਾਨੂੰ ਆਖਾਂ ਬਾਈ, ਮੈਂ ਜੱਗੇ ਬੋਸ ਤੋਂ ਟਰੈਕਟਰ ਮੋਡੀਫਾਈ ਕਰਾਇਆ ਹੈਗਾ, ਇਹ ਯਾਰ ਉਹਦੇ ਮੁਕਾਬਲਾ ਉਹਦਾ ਕੀਤਾ ਨਹੀਂ ਬਈ ਮੇਰਾ। ਹੁਣ ਉੱਥੇ ਤੁਸੀਂ ਕੀ ਕਰ ਸਕਦੇ ਹੋਗੇ? ਜਦੋਂ ਬੰਦੇ ਨੇ ਮੋਡੀਫਾਈ ਕਰਾ ਲਿਆ ਜੱਗੇ ਬੋਸ ਤੋਂ, ਇੱਕ ਬੰਦਾ ਕਹਿੰਦਾ ਵੀ ਮੇਰਾ ਟਰਾਲੀਆਂ ਵਾਲਾ ਟਰੈਕਟਰ, ਤੁਸੀਂ ਉਹਨੂੰ ਸਿੰਪਲ ਜਿਹੀ ਗੱਲ ਆ, ਇੱਕ ਮਤਲਬ ਗੱਲ ਤੇ ਮੁਕਾਬਲਾ ਹੀ ਕਰਨਾ ਹੁੰਦਾ ਨਾ, 2000 ਚੱਕਰ ਤੇ ਕਰ ਲਓ, ਖੇਤੀ ਯੋਗ ਨੇ, ਖੇਤੀ ਕਰਨੀ ਆ ਆਪਾਂ, ਟਰਾਲੀ ਵਾਲੇ ਮੁਕਾਬਲੇ 'ਚ ਤਾਂ ਨਹੀਂ, ਖੇਤੀ ਕਰਨੀ ਆ, ਕਿੱਲਾ ਕਿੱਲਾ ਵਾਹੁਣਾ ਗਾ, 2000 ਚੱਕਰ ਤੇ ਵਾਹੁਣਾ ਗਾ, ਠੀਕ ਹੈ ਨਾ। ਤੇ ਦੇਖ ਲਿਓ ਵੀਰੇ ਕਿਹੜਾ ਜਿੱਤਦਾ। ਹੁਣ ਉੱਥੇ ਜੱਗੇ ਵਾਲਾ ਕਿਉਂ ਜਿੱਤੂਗਾ? ਕਿਉਂਕਿ ਜਿਹੜੇ ਮੋਡੀਫਿਕੇਸ਼ਨ ਵਾਲੇ ਟਰੈਕਟਰ ਹੁੰਦੇ ਨੇ, ਉਹਨਾਂ ਦੀ ਵੀਰੇ ਉਹ ਐਡੀਆਂ ਐਡੀਆਂ ਟਰਬੋਆਂ ਲਾਈਆਂ ਹੁੰਦੀਆਂ ਨਾ, ਉਹ ਬੂਸਟ ਹੀ 2500 3000 ਤੋਂ ਥੱਲੇ ਮਿਲਦਾ ਨਹੀਂ ਉਹਨਾਂ ਨੂੰ, ਉਹ ਕੰਮ ਹੀ ਉਦੋਂ ਕਰਦੀਆਂ ਨੇ ਤੇ ਉਦੋਂ ਹੀ ਆਪਦੀ ਪੀਕ ਪਾਵਰ ਦਿੰਦੀਆਂ ਨੇ ਤੇ ਉਹਦੇ ਇੰਜਨ ਦੇ ਰਫਤਾਰ ਹੀ ਇੰਨੀ ਬਣਾਈ ਹੁੰਦੀ ਹੈ, ਗੇਅਰ ਬਾਕਸਾਂ ਦੀ ਸੈਟਿੰਗ ਕੀਤੀ ਹੁੰਦੀ ਹੈ ਕਿ ਉਹਨਾਂ ਨੇ ਹਾਈ RPM ਤੇ ਹੀ ਕੰਮ ਕਰਨਾ ਗਾ। ਤੇ ਜਦੋਂ ਹਾਈ RPM ਤੇ ਕਰਨਗੇ, ਉਹ 3-4 ਮਿੰਟ ਤਾਂ ਮੁਕਾਬਲੇ ਚੱਲਦੇ ਨੇ ਤੇ ਆਮ ਜਿਹੜੇ 10 ਮਿੰਟ ਤੋਂ ਵੱਧ ਉਹਨਾਂ ਨੇ ਚੱਲਣਾ ਨਹੀਂ, ਗਰਮ ਹੋ ਕੇ ਸੀਜ਼ ਹੋ ਜਾਣਗੇ ਜਾਂ ਆਵਦੀ ਸੂਈ ਚੱਕੀ ਰੱਖਣਗੇ ਜੇ ਧੱਕਾ ਕਰੋਗੇ। ਤੇ ਜਿਹੜਾ ਉੱਧਰੋਂ ਜੱਗੇ ਬੋਸ ਵਾਲਾ ਹੋਊਗਾ, ਉਹ ਉਹਨੇ ਸਿਰਾ ਲਾ ਦੇਣਾ ਗਾ ਉੱਥੇ। ਉਹਨੂੰ ਭਾਵੇਂ ਕਿੱਲੇ ਦੀ ਜਗ੍ਹਾ 10 ਕਿੱਲੇ ਵਹਾ ਲਿਓ ਬਰਾਬਰ, ਜੇ ਉਹ ਪਿਓਰ ਮਤਲਬ ਪੂਰੇ ਜੱਗੇ ਬੌਸ ਤੋਂ ਤਿਆਰ ਹੋ ਕੇ ਆਇਆ, ਇਹ ਨਹੀਂ ਘਰੇ ਆ ਕੇ ਆਪਾਂ ਕੋਈ ਪੰਗੇ ਕੀਤੇ ਹੈਗੇ। ਹੁਣ ਉਦੋਂ ਬਾਅਦ ਕੁਛ ਕੁ ਟਰੈਕਟਰ ਨੇ ਜਿਹੜੇ ਜੱਗੇ ਬੌਸ ਵਾਲੇ ਖੁੱਲ੍ਹੇ ਵੀ ਦੇਖੇ ਹੋਣਗੇ ਤੁਸੀਂ। ਆਪਾਂ ਗੱਲ ਕਰ ਰਹੇ ਸੀਗੇ ਕਿ ਜੱਗੇ ਬੌਸ ਵਾਲੇ ਵੀ ਟਰੈਕਟਰ ਖੁੱਲ੍ਹੇ ਦੇਖੇ ਨੇ। ਉਹਨਾਂ ਦਾ ਮੇਜਰ ਰੀਜਨ ਇਹੀ ਹੁੰਦਾ, ਜਦੋਂ ਆਪਾਂ ਘਰੇ ਲੈ ਜਾਂਦੇ ਹਾਂ, ਆਪਾਂ ਮੁਕਾਬਲਾ ਕਰਨਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਜਿੱਤੂਗਾ, ਤੇ ਕੋਈ ਮੁਕਾਬਲੇ ਦੇ ਵਿੱਚ ਸੱਦਦਾ, ਆਪਾਂ ਕਹਿੰਦੇ ਨੇ ਬਈ ਹੋਰ ਜ਼ੋਰ ਲਵਾਈਏ, ਉਹ ਥੋੜ੍ਹਾ ਤੇਲ ਵਧਾ ਦਿੰਦੇ ਨੇ, ਰੇਸ ਖੋਲ੍ਹ ਦਿੰਦੇ ਨੇ। ਹੁਣ ਜਦੋਂ ਜੱਗੇ ਬੌਸ ਨੂੰ ਤੁਸੀਂ ਆਖੋਗੇ ਟਰੈਕਟਰ ਕਿੰਨੇ RPM ਤੇ ਵਾਹੁਣਾ ਚਾਹੀਦਾ, ਉਹ ਵੀ ਆਖਣਗੇ ਆਪਾਂ ਨੂੰ 2000 ਤੇ ਵਾਹ ਦਿਓ ਤੇ 1800 ਤੇ ਵਾਹ ਦਿਓ, ਹਨਾ। ਇਹ ਤੋਂ ਉੱਤੇ ਹਰੇਕ ਜਦੋਂ ਕੰਪਨੀ ਫਿਟਡ ਜਿਹੜੀ ਚੀਜ਼ ਹੈ, ਕੰਪਨੀ ਫਿਟਡ ਹੀ ਕਹਿੰਦੇ ਨੇ 2500 3000 ਤੇ ਨਾ ਕਰੋ, ਇਹਦਾ ਇੰਜਨ ਰੇਟਡ RPM ਹੀ 2100 2200 ਆ। ਤੇ ਹੁਣ ਉਹ ਤੋਂ ਉੱਤੇ ਜੇ ਆਪਾਂ ਮੋਡੀਫਾਈ ਟਰੈਕਟਰ ਚਲਾਵਾਂਗੇ, ਇਹ ਇੰਜਨ ਨੂੰ ਨੁਕਸਾਨ ਕਰੂਗਾ ਹੀ ਕਰੂਗਾ। ਅੱਜ ਨਹੀਂ ਕਰੂਗਾ, 2 ਸਾਲਾਂ ਨੂੰ ਕਰੂ, 3 ਸਾਲਾਂ ਨੂੰ ਕਰੂ, 4 ਸਾਲਾਂ ਨੂੰ ਕਰੂ, ਤੇ ਗੇਅਰ ਬਾਕਸ ਨੂੰ ਵੀ ਡੈਮੇਜ ਕਰੂ, ਕਲੱਚ ਪਲੇਟਾਂ ਨੂੰ ਵੀ ਡੈਮੇਜ ਕਰੂ, ਤੇ ਆਪਣੀ ਪੂਰੀ ਮਤਲਬ ਢਾਂਚੇ ਨੂੰ ਹੀ ਡੈਮੇਜ ਕਰੂ ਉਹ ਚੀਜ਼। ਇਸ ਲਈ ਜਿਹੜਾ ਵੀ ਮੋਡੀਫਿਕੇਸ਼ਨ ਟਰੈਕਟਰ ਹੈ, ਜੱਗੇ ਬੋਸ ਦਾ ਨਾਂ ਅੱਜ ਆਪਾਂ ਤਾਂ ਹੀ ਲਿਆ ਕਿਉਂਕਿ ਉਹਨਾਂ ਦੇ ਇੱਕ ਤੁਸੀਂ ਅੱਜ ਲਾ ਲਓ ਅੱਜ ਟ੍ਰੈਂਡ ਸੈੱਟ ਕਰ ਰੱਖਿਆ ਉਹਨਾਂ ਨੇ ਮੋਡੀਫਿਕੇਸ਼ਨ ਦੇ ਵਿੱਚ। ਤੇ ਹੁਣ ਜੇ ਮੈਂ ਆਪ ਦੇ ਤੇ ਬਣਾਵਾਂਗੇ ਵੀ ਮੈਂ ਮੋਡੀਫਿਕੇਸ਼ਨ ਕਰ, ਮੈਨੂੰ ਵੀ ਪਤਾ ਮੇਰੀ ਵੀਡੀਓ ਨਹੀਂ ਚੱਲਣੀ ਆਪ ਦੇ ਉੱਤੇ, ਤਾਂ ਇਸ ਕਰਕੇ ਆਪਾਂ ਜੱਗੇ ਬੋਸ ਦਾ ਨਾਮ ਲਿਆ ਗਾ, ਤੇ ਕਿਉਂਕਿ ਟਿੱਪਣੀਆਂ ਵੀ ਉਹ ਤੇ ਹੁੰਦੀਆਂ ਤਾਂ ਆਪਾਂ ਵੀ ਵੀਡੀਓ ਬਣਾਈ ਆ। ਉਸ ਤੋਂ ਬਾਅਦ ਗੱਲ ਕਰਦੇ ਹੁੰਦੇ ਸੀਗੇ ਜਦੋਂ ਅੱਜ ਤੋਂ ਸਾਲ ਪਹਿਲਾਂ ਮੋਡੀਫਿਕੇਸ਼ਨ ਦੇ ਵਿੱਚ ਉਹ ਹਲ ਪਾ ਕੇ ਦਿਖਾਉਂਦਾ ਹੁੰਦਾ ਸੀ ਨਾ ਆਪਾਂ ਨੂੰ। ਤੇ ਮੈਂ ਖੁਦ ਦੀ ਗੱਲ ਦੱਸਦਾ, ਤੇ ਮੈਂ ਖੁਦ ਵੀ ਕਹਿੰਦਾ ਹੁੰਦਾ ਸੀ ਯਾਰ ਮੋਡੀਫਾਈ ਤਾਂ ਠੀਕ ਆ, ਸਲਿੱਪ ਵਧੀਆ ਮਾਰੀ ਜਾਂਦਾ, ਬਹੁਤ ਸੋਹਣਾ ਜ਼ੋਰ ਦਿਖਾਈ ਜਾਂਦਾ, ਪਰ ਅੱਗੇ ਕਿਉਂ ਨਹੀਂ ਤੁਰਦਾ? ਮੈਂ ਵਿੱਚ ਦੀ ਫੈਨ ਵੀ ਸੀ ਜੱਗੇ ਬੋਸ ਦਾ। ਫਿਰ ਮੈਨੂੰ ਲੱਗਿਆ ਯਾਰ ਟਰੈਕਟਰ ਕੰਮ ਨਹੀਂ ਕਰ ਰਿਹਾ, ਉਹ ਉੱਥੇ ਸਲਿੱਪ ਜਿਹੀ ਮਾਰੀ ਜਾਂਦਾ, ਖੇਤੀ 'ਚ ਆਪਾਂ ਸਲਿੱਪ ਮਰਵਾ ਕੇ ਕੀ ਕਰਨਾ, ਜੇ ਉੱਥੇ ਵੀ ਇਕੱਲੇ ਸਲਿੱਪ ਮਾਰੀ ਗਿਆ ਫਿਰ ਕਿਹੜਾ ਵਾਹਣ ਵਾਹੂ ਇਹ, ਠੀਕ ਹੈ ਨਾ। ਇੱਦੂ ਨਾਲੋਂ ਤਾਂ ਮੈਂ ਘੰਟਾ ਲੇਟ ਵਾਹ ਦੂੰਗਾ, ਹਨਾ, ਸਾਰਾ ਵਾਹਣ ਮਤਲਬ ਛੋਟੇ ਗੇਅਰ 'ਚ ਲਾ ਕੇ ਅੱਧੇ ਗੇਅਰ 'ਚ ਆ ਜਾਊਗਾ, ਜਿਵੇਂ ਉਹ ਦੂਜੇ ਚੱਲਦਾ ਪਹਿਲੇ 'ਚ, ਚਲੋ 10 15 ਮਿੰਟ 20 ਮਿੰਟ 25 ਮਿੰਟ ਲੇਟ ਵਾਹ ਦੂੰਗਾ, ਪਰ ਮੇਰਾ ਟਰੈਕਟਰ ਸਲਿੱਪ ਤਾਂ ਨਹੀਂ ਮਾਰਦਾ। ਮੈਨੂੰ ਵੀ ਸੀ ਹਵਾ ਵਧਾਈ ਆ। ਤਾਂ ਕੁਛ ਸਮੇਂ ਬਾਅਦ ਉਹਨਾਂ ਦੀ ਇੱਕ ਵੀਡੀਓ ਵੀ ਆਈ ਸੀ ਕਿ ਲੋਕ ਕਹਿੰਦੇ ਆ ਸਲਿੱਪ ਮਰਵਾਉਂਦਾ, ਉਹ ਮੈਂ ਮਤਲਬ ਮੇਰੇ ਤੇ ਨਹੀਂ ਬਣਾਈ ਸੀਗੀ, ਮੈਂ ਵੈਸੇ ਗੱਲ ਕਰਦਾ। ਮੈਂ ਵੀਡੀਓ ਦੇਖੀ, ਉਹਨਾਂ ਨੇ ਫਿਰ ਚਲਾ ਕੇ ਦਿਖਾਇਆ, ਫਿਰ ਉਹ ਤਵੀਆਂ ਵੀ ਪਾਉਣ ਲੱਗਿਆ ਬਾਈ, ਹਰ ਚੀਜ਼ ਕਰਕੇ ਦੇਖੀ, ਫਿਰ ਮੈਨੂੰ ਠੀਕ ਆ, ਮੈਂ ਕਿਹਾ ਚੱਲਦਾ ਵਧੀਆ, ਬਹੁਤ ਸੋਹਣਾ ਚੱਲਦਾ ਆ। ਹਜੇ ਤੱਕ ਮੈਂ ਓਰੀਜਨਲ ਜੱਗੇ ਬੋਸ ਦਾ ਟਰੈਕਟਰ ਮੋਡੀਫਾਈ ਕੀਤਾ ਅੱਖੀਂ ਨਹੀਂ ਦੇਖਿਆ, ਤੇ ਥੋੜ੍ਹਾ ਜਿਹਾ ਬਾਅਦ 'ਚ ਪੰਗੇ ਲਏ ਹੋਏ ਤਾਂ ਮੈਂ ਬਹੁਤ ਦੇਖੇ ਨੇ, ਪਰ ਮੈਂ ਓਰੀਜਨਲ ਨਹੀਂ ਦੇਖਿਆ ਹਜੇ ਤੱਕ, ਤੁਹਾਨੂੰ ਇੱਦਾਂ ਕਹਾਂ। ਤੇ ਟਰਾਲੀ ਖਿੱਚ ਮੁਕਾਬਲੇ ਜ਼ਰੂਰ ਮੈਂ ਸਾਡੇ ਨੇੜੇ ਮੁਕਾਬਲਾ ਹੋਇਆ ਸੀ, ਦੇਖਿਆ ਸੀ, ਬਹੁਤ ਸੋਹਣਾ ਚੱਲਿਆ। ਹਾਂ ਇਹ ਜ਼ਰੂਰ ਆ ਦੂਜੇ ਨੋਰਮਲ ਟਰੈਕਟਰ ਨਾਲੋਂ ਪਾਵਰ ਵਧੀਆ ਹੈਗੀ, ਸੋਹਣੀ ਆ। ਤੇ ਕੁਛ ਕੁ ਮੈਂ ਹੋਰ ਵੀ ਮੋਡੀਫਿਕੇਸ਼ਨ ਵਾਲੇ ਵੀਰ ਦੇਖੇ ਨਾ ਅੱਖੀਂ, ਮਤਲਬ ਜਿਨ੍ਹਾਂ ਦੇ ਟਰੈਕਟਰ ਮੈਂ ਆਪ ਚੱਲਦੇ ਦੇਖੇ, ਉਹਨਾਂ ਨਾਲੋਂ ਆਪਾਂ ਕਹਿ ਸਕਦੇ ਹਾਂ ਉੱਤੇ ਆ ਜੱਗੇ ਬੋਸ ਦਾ ਅੱਜ ਦੇ ਟਾਈਮ ਆ, ਹਨਾ। ਕੱਲ੍ਹ ਦਾ ਕਿਸੇ ਨੂੰ ਕੋਈ ਕੁਛ ਨਹੀਂ ਪਤਾ ਹੈਗਾ, ਹਨਾ, ਕਿਉਂਕਿ ਹਰੇਕ ਨਵੀਂ ਤੋਂ ਨਵੀਂ ਕਾਢ ਕੱਢਦਾ। ਆਪਾਂ ਖੇਤੀ ਵਾਸਤੇ ਮੋਡੀਫਿਕੇਸ਼ਨ ਦੀ ਗੱਲ ਕਰਦੇ ਹਾਂ, ਪਰ ਜੇ ਮੈਂ ਤੁਹਾਨੂੰ ਆਖਾਂ ਉਹ ਟਰੈਕਟਰ ਦੇਖੇ ਤਾਂ ਉਹਦੇ ਉੱਤੇ ਹੈਗੇ ਕੋਈ ਬਹੁਤ ਟਰੈਕਟਰ ਪਏ ਨੇ, ਲੱਖਾਂ ਟਰੈਕਟਰ ਪਏ ਨੇ ਹਜੇ, ਮਤਲਬ ਬਹੁਤ ਸੋਹਣੇ ਟਰੈਕਟਰ ਚੱਲਦੇ ਦੇਖੇ ਨੇ ਮੈਂ।
ਪਰ ਉਹ ਖੇਤੀ ਵਾਲੇ ਨਹੀਂ ਸੀਗੇ, ਉਹ ਸਿਰਫ ਮੁਕਾਬਲਿਆਂ ਵਾਲੇ ਸੀਗੇ। ਹੁਣ ਜੇ ਆਪਾਂ ਗੱਲ ਕਰੀਏ ਜੱਗੇ ਬੋਸ ਦਾ ਕੀਤਾ ਮੁਕਾਬਲੇ 'ਚ ਕਿਉਂ ਨਹੀਂ ਆਉਂਦਾ, ਇੱਕ ਤਾਂ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਬਦਨਾਮੀ। ਜਿਹੜੇ ਬੰਦੇ ਨੇ ਜੱਗੇ ਬੋਸ ਤੋਂ <clears throat> ਮੋਡੀਫਾਈ ਕਰਾ ਲਿਆ ਮੁਕਾਬਲੇ ਵਾਸਤੇ, ਉਹਨੂੰ ਫਿਰ ਟਰੈਕਟਰ ਦੀ ਭੇਤ ਕੋਈ ਨਹੀਂ ਹੈਗਾ। ਜਿਹੜੇ ਬੰਦੇ ਨੂੰ ਭੇਤ ਆ ਮੋਡੀਫਾਈ ਉਹ ਆਪ ਕਰਕੇ ਆਪ ਹੀ ਚਲਾਊਗਾ, ਦੂਜੇ ਦਾ ਕੀਤਾ ਮੋਡੀਫਾਈ ਕੰਮ 'ਚ ਆਪਣਾ ਹੀ ਹੋ ਸਕਦਾ। ਉੱਥੇ ਕੀ ਬੇਇੱਜ਼ਤੀ ਹੋਊਗੀ ਕਿ ਜੱਗੇ ਬੋਸ ਨੇ ਕੀਤਾ ਸੀ ਮੋਡੀਫਾਈ ਤੇ ਉਹ ਖੜਾ ਟਰੈਕਟਰ, ਬੇਇੱਜ਼ਤੀ ਹੁੰਦੀ ਹੈ ਉਹ ਚੀਜ਼ਾਂ 'ਚ, ਕਿਉਂਕਿ ਇੱਕ ਜਿਹੜੇ ਬੰਦੇ ਨੇ ਆਪ ਕੀਤਾ ਹੁੰਦਾ ਉਹ ਮਿੰਟੋ ਮਿੰਟ ਖੋਲ੍ਹ ਕੇ ਉੱਥੇ ਜੜ ਵੀ ਦੇਊਗਾ, ਦੂਜੇ ਦਾ ਕੀਤਾ ਆਪਾਂ ਨੂੰ ਨਹੀਂ ਪਤਾ ਲੱਗਦਾ। ਤੇ ਉਮੀਦ ਕਰਦਾ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਊਗੀ, ਕੋਈ ਜਾਣਕਾਰੀ ਹੀ ਮਿਲੀ ਹੋਊਗੀ। ਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਦੇਖੀ। ਮਿਲਦੇ ਹਾਂ ਆਪਾਂ ਹੋਰ ਵੀਡੀਓ ਦੇ ਵਿੱਚ।